ਪਰਸਨੈਲਿਟੀ ਇਸ਼ੂ ਲੋਕਾਂ ਦੇ ਅੰਦਰ ਬਹੁਤ ਜ਼ਿਆਦਾ ਹੈਗਾ, ਹਰ ਇੱਕ ਫੀਲਡ ਦੇ ਵਿੱਚ, ਹਰ ਇੱਕ ਘਰ ਪਰਿਵਾਰ ਦੇ ਵਿੱਚ। ਅੱਗੇ ਅਗਰ ਤੁਸੀਂ ਚੰਗੇ ਰਿਸ਼ਤੇ ਨਿਭਾਉਣਾ ਚਾਹੁੰਦੇ ਹੋ, ਅਗਰ ਤੁਸੀਂ ਵਧੀਆ ਬਿਜ਼ਨਸ ਬਣਾਉਣਾ ਚਾਹੁੰਦੇ ਹੋ, ਅਗਰ ਤੁਸੀਂ ਇੱਕ ਵਧੀਆ ਸੁਸਾਇਟੀ ਬਣਾਉਣਾ ਚਾਹੁੰਦੇ ਹੋ, ਤਾਂ ਉਹਦੇ ਲਈ ਤੁਹਾਡੇ ਅੰਦਰ ਇੱਕ ਖਾਸੀਅਤ ਹੋਣਾ ਬਹੁਤ ਜ਼ਰੂਰੀ ਹੈ, ਉਹ ਪਰਸਨੈਲਿਟੀ ਹੈ। ਕੀ ਹੈ ਜੀ? ਇਹਨੂੰ ਪੰਜਾਬੀ 'ਚ ਆਪਾਂ ਸ਼ਖਸੀਅਤ ਕਹਿ ਦਿੰਦੇ ਹਾਂ। ਕੀ ਕਹਿ ਦਿੰਦੇ ਹਾਂ? ਤੁਸੀਂ ਨਾਲ ਨਾਲ ਲਿਖਦੇ ਜਾਇਓ ਤਾਂ ਕਿ ਇਹ ਤੁਹਾਡੇ ਜ਼ਿੰਦਗੀ ਭਰ ਦੇ ਲਈ ਤੁਹਾਡੀ ਕਾਪੀਆਂ ਦੇ ਵਿੱਚ, ਤੁਹਾਡੇ ਦਿਮਾਗ ਦੇ ਵਿੱਚ, ਜ਼ਿਹਨ ਦੇ ਵਿੱਚ ਛਿਪ ਜਾਵੇ ਚੀਜ਼। ਯੈਸ ਔਰ ਨੋ? ਔਰ ਮੈਂ ਜ਼ਿਆਦਾਤਰ ਬੋਲਾਂਗਾ, ਲਿਖਣ ਵਾਲੀ ਚੀਜ਼ ਮੈਂ ਲਿਖਦਾ ਰਹਾਂਗਾ ਨਾਲ ਨਾਲ, ਠੀਕ ਹੈ ਜੀ? ਤੇ ਸਾਰੇ ਰਿਸਪੌਂਸ ਕਰਦੇ ਰਹਿਓ ਤਾਂ ਕਿ ਮੈਨੂੰ ਵੀ ਇਹ ਪਤਾ ਲੱਗੇ ਵੀ ਤੁਹਾਨੂੰ ਸਮਝ ਆ ਰਹੀਆਂ ਨੇ ਚੀਜ਼ਾਂ। ਯੈਸ ਔਰ ਨੋ? ਠੀਕ ਹੈ। ਪਰਸਨੈਲਿਟੀ ਇੱਕ ਬਹੁਤ ਵਧੀਆ ਇੱਕ ਪੱਖ ਹੈ ਆਪਣੀ ਜ਼ਿੰਦਗੀ ਦਾ, ਜਿਹਨੂੰ ਆਪਾਂ ਡਿਵੈਲਪ ਕਰ ਸਕਦੇ ਹਾਂ। ਹਰ ਕੋਈ ਇਨਸਾਨ ਜਦੋਂ ਪਰਸਨੈਲਿਟੀ ਦੀ ਗੱਲ ਕਰਦਾ ਹੈ, ਸ਼ਖਸੀਅਤ ਦੀ ਗੱਲ ਕਰਦਾ ਹੈ, ਤਾਂ ਬਾਹਰੀ ਸ਼ਖਸੀਅਤ ਦੀ ਜ਼ਿਆਦਾ ਗੱਲ ਕਰਦਾ ਹੈਗਾ। ਹਰ ਇੱਕ ਇਨਸਾਨ ਦੇ ਅੰਦਰ ਇੱਕ ਸ਼ਖਸੀਅਤ ਹੈ, ਇੱਕ ਬਾਹਰੀ ਸ਼ਖਸੀਅਤ, ਇੱਕ ਅੰਦਰੂਨੀ ਸ਼ਖਸੀਅਤ। ਦੋ ਤਰੀਕੇ ਦੀ ਪਰਸਨੈਲਿਟੀ ਹੈ, ਇੱਕ ਇਨਰ ਕਹਿ ਦਿੰਦੇ ਆ, ਇੱਕ ਆਊਟਰ ਕਹਿ ਦਿੰਦੇ ਆ। ਇਨਰ ਤੇ ਆਊਟਰ ਦੇ ਵਿੱਚ ਕੀ ਡਿਫਰੈਂਸ ਹੈ? ਹਰ ਕੋਈ ਇਨਸਾਨ ਆਪਣੇ ਆਪ ਨੂੰ ਬਹੁਤ ਜਲਦੀ ਬਦਲ ਸਕਦਾ ਹੈ। ਹਰ ਕੋਈ ਇਨਸਾਨ ਆਪਣੇ ਆਪ ਨੂੰ ਬਹੁਤ ਜਲਦੀ ਬਦਲ ਸਕਦਾ ਹੈ, ਪਰ ਇਨਸਾਨ ਜਿੰਨੇ ਆਪਣੇ ਆਪ ਨੂੰ ਬਦਲਣ ਵਾਸਤੇ ਬਾਹਰੀ ਤੌਰ ਤੇ ਐਫਰਟਸ ਲਾਉਂਦਾ ਨਾ, ਓਨੇ ਇੰਟਰਨਲੀ ਇੰਨੇ ਐਫਰਟਸ ਨਹੀਂ ਲਾਉਂਦਾ, ਕਿਉਂਕਿ ਇੰਟਰਨਲੀ ਚੇਂਜ ਹੋਣਾ, ਥੋੜਾ ਜਿਹਾ ਬਦਲਾਵ ਕਰਨਾ, ਅੰਦਰ ਦੀ ਘਾੜਤ ਨੂੰ ਘੜਨਾ, ਇੱਕ ਚੰਗਾ ਇਨਸਾਨ ਬਣਨਾ, ਇਹਦੇ ਲਈ ਬਹੁਤ ਜ਼ਿਆਦਾ ਐਫਰਟਸ ਕਰਨੇ ਪੈਂਦੇ ਨੇ, ਕਿਉਂਕਿ ਤੁਹਾਡੇ ਮਨ ਦੇ ਵਿਰੋਧੀ ਗੱਲ ਹੁੰਦੀ ਆ। ਜੋ ਤੁਸੀਂ ਸੋਚ ਰਹੇ ਹੁੰਦੇ ਹੋ ਜਾਂ ਤੁਹਾਡਾ ਮਨ ਕਰ ਰਿਹਾ ਹੁੰਦਾ, ਉਹ ਉਸ ਤਰੀਕੇ ਨਾਲ ਨਹੀਂ ਚੱਲਦਾ, ਬਿਲਕੁਲ ਉਸ ਦੇ ਉਲਟ ਚੱਲਦਾ ਹੈਗਾ। ਪਰਸਨੈਲਿਟੀ ਡਿਵੈਲਪ ਕਿਵੇਂ ਕਰ ਸਕਦੇ ਆ, ਕੀ ਹੁੰਦੀ ਆ ਪਰਸਨੈਲਿਟੀ, ਕੀ ਇੰਪੋਰਟੈਂਸ ਹੈ ਇਹਦੀ, ਇਹਦੀ ਆਪਾਂ ਪੂਰੇ ਪ੍ਰੋਪਰ ਤਰੀਕੇ ਨਾਲ ਅੱਜ ਜਾਣਕਾਰੀ ਲਵਾਂਗੇ। ਔਰ ਅਗਰ ਇਸ ਕਲਾਸ ਨੂੰ ਤੁਸੀਂ ਲਾ ਲੈਂਦੇ ਹੋ ਤਾਂ ਤੁਹਾਡੀ ਸ਼ਖਸੀਅਤ ਦੇ ਵਿੱਚ ਬਹੁਤ ਸਾਰੇ ਬਦਲਾਵ ਆ ਜਾਣਗੇ ਔਰ ਇੱਕ ਤੁਸੀਂ ਚੰਗੇ ਇਨਸਾਨ ਬਣ ਸਕਦੇ ਹੋ। ਸਿਰਫ ਇਸ ਬਿਜ਼ਨਸ ਦੇ ਵਿੱਚ ਨਹੀਂ, ਤੁਸੀਂ ਬਾਹਰ ਦੀ ਲਾਈਫ ਦੇ ਵਿੱਚ ਵੀ ਇੱਕ ਚੰਗੇ ਇਨਸਾਨ ਬਣ ਕੇ ਸਾਹਮਣੇ ਆਓਗੇ। ਯੈਸ ਔਰ ਨੋ? ਤਾਂ ਇਨਸਾਨ ਦਾ ਇੱਕ ਫਰਜ਼ ਹੁੰਦਾ ਹੈ ਵੀ ਉਹ ਸਮਾਜ ਨੂੰ ਸਵਾਰੇ, ਸਮਾਜ ਨੂੰ ਉਸਾਰੇ, ਸਵਾਰੇ ਔਰ ਉਸਾਰੇ। ਲੋਕਾਂ ਦੇ ਅੰਦਰ ਆਪਾਂ ਵਿਚਰਨਾ ਹੈ, ਆਪਾਂ ਪਰਿਵਾਰਾਂ ਦੇ ਵਿੱਚ ਵਿਚਰਨਾ ਹੈ। ਕੋਈ ਕਿਸੇ ਦਾ ਬਾਪ ਬਣੇਗਾ, ਕੋਈ ਕਿਸੇ ਦੀ ਮਾਂ ਵੀ ਬਣੇਗੀ, ਕੋਈ ਕਿਸੇ ਦੀ ਭੂਆ, ਮਾਸੀ, ਫੁੱਫੜ, ਕੁਛ ਨਾ ਕੁਛ ਆਪਾਂ ਕੋਈ ਨਾ ਕੋਈ ਰਿਸ਼ਤਾ ਵੀ ਨਿਭਾਵਾਂਗੇ। ਕਿਸੇ ਦੇ ਆਪਾਂ ਮਾਮੇ ਬਣਾਂਗੇ, ਕਿਸੇ ਦੇ ਭਾਣਜੇ ਬਣੇ ਆਪਾਂ। ਯੈਸ ਔਰ ਨੋ? ਤਾਂ ਉਹ ਰਿਸ਼ਤੇ ਕਿਵੇਂ ਨਿਭਾਵਾਂਗੇ? ਔਰ ਇਸ ਬਿਜ਼ਨਸ ਦੇ ਵਿੱਚ ਵੀ ਤੁਸੀਂ ਲਾ ਲਓ, ਕੋਈ ਏਸ ਬਣੇਗਾ, ਕੋਈ ਏਬੀਓ ਬਣੇਗਾ, ਕੋਈ ਇਨਫਲੂਐਂਸਰ ਬਣੇਗਾ, ਕੋਈ ਪ੍ਰਮੋਟਰ ਹੈ, ਕੋਈ ਮੈਵਨ ਹੈ। ਯੈਸ ਔਰ ਨੋ? ਤਾਂ ਕਿਸ ਤਰੀਕੇ ਦਾ ਇਨਸਾਨ ਹੋਣਾ ਚਾਹੀਦਾ ਹੈ ਇਸ ਬਿਜ਼ਨਸ ਨੂੰ ਗਰੋ ਕਰਨ ਦੇ ਲਈ, ਸਮਾਜ ਦੇ ਵਿੱਚ ਵਿਚਰਨ ਵਾਸਤੇ ਕਿੱਦਾਂ ਦੀ ਪਰਸਨੈਲਿਟੀ ਹੋਣੀ ਜ਼ਰੂਰੀ ਹੈ? ਕਿਉਂ ਲੋਕ ਚੋਰ ਬਣ ਗਏ, ਕਿਉਂ ਲੋਕ ਠੱਗ ਬਣ ਗਏ, ਕਿਉਂ ਲੋਕ ਨਸ਼ੇੜੀ ਬਣ ਗਏ, ਕਿਉਂ ਲੋਕ ਚੁਗਲਖੋਰ ਬਣ ਗਏ? ਇਹਦੇ ਪਿੱਛੇ ਕਾਰਨ ਹੈ ਕਿਉਂਕਿ ਇਨਸਾਨ ਆਪਣੀ ਅੰਦਰ ਦੀ ਘਾੜਤ ਨੂੰ ਨਹੀਂ ਘੜ ਰਿਹਾ। ਉਹ ਬਾਹਰੋਂ ਬਾਹਰੋਂ ਤਾਂ ਬੜਾ ਚੇਂਜ ਕਰ ਲੈਂਦਾ। ਹੁਣ ਦੋ ਤਰ੍ਹਾਂ ਦੀ ਪਰਸਨੈਲਿਟੀ ਦੀ ਆਪਾਂ ਗੱਲ ਕੀਤੀ ਹੈ। ਸਭ ਤੋਂ ਪਹਿਲਾਂ ਆਪਾਂ ਪਰਸਨੈਲਿਟੀ ਦੀ ਪੂਰੀ ਗੱਲ ਕਰਾਂਗੇ ਵੀ ਪਰਸਨੈਲਿਟੀ ਹੁੰਦੀ ਕੀ ਹੈ। ਯੈਸ ਔਰ ਨੋ?
ਤੇ ਨਾਲ ਨਾਲ ਤੁਸੀਂ ਲਿਖਦੇ ਜਾਇਓ ਤਾਂ ਕਿ ਸਾਰੀਆਂ ਚੀਜ਼ਾਂ ਤੁਹਾਡੇ ਤੱਕ ਆਸਾਨੀ ਦੇ ਨਾਲ ਪਹੁੰਚ ਜਾਣ। ਯੈਸ ਔਰ ਨੋ? ਤਾਂ ਪਹਿਲਾ ਸਵਾਲ ਇਹ ਹੈ, what is personality? What is
Personality.
ਕੀ ਹੁੰਦੀ ਹੈ? ਤੁਹਾਡੇ ਬੋਲਣ ਦੇ ਤਰੀਕੇ ਔਰ ਤੁਹਾਡਾ ਲੋਕਾਂ ਨਾਲ ਕੀਤਾ ਗਿਆ ਵਿਵਹਾਰ, ਬਿਹੇਵੀਅਰ, ਲੋਕਾਂ ਨਾਲ ਤੁਸੀਂ ਵਿਵਹਾਰ ਕਿਵੇਂ ਕਰਦੇ ਹੋ ਔਰ ਲੋਕਾਂ ਨਾਲ ਡੀਲ ਤੁਸੀਂ ਕਿਵੇਂ ਕਰਦੇ ਹੋ, ਤੁਹਾਡੀ ਬੋਲ ਬਾਣੀ ਕਿੱਦਾਂ ਦੀ ਹੈਗੀ ਆ, ਤੁਸੀਂ ਬੈਠਦੇ ਉੱਠਦੇ ਕਿੱਦਾਂ ਦੇ ਹੈਗੇ ਹੋ, ਤੁਹਾਡੇ ਸੋਚਣ ਦਾ ਤਰੀਕਾ ਕੀ ਹੈ, ਕਿਸੇ ਚੀਜ਼ ਨੂੰ ਤੁਸੀਂ ਕਿਸ ਤਰੀਕੇ ਨਾਲ ਸਮਝਦੇ ਹੋ, ਅੰਡਰਸਟੈਂਡ ਕਰਦੇ ਹੋ ਔਰ ਕਿਸ ਤਰੀਕੇ ਦੇ ਨਾਲ ਤੁਸੀਂ ਲੋਕਾਂ ਦੇ ਨਾਲ ਵਿਚਰਦੇ ਹੋ, ਇਹ ਸਾਰਾ ਕਾਹਦੇ ਵਿੱਚ ਆ ਜਾਂਦਾ? ਆਪਣੀ ਪਰਸਨੈਲਿਟੀ ਦੇ ਵਿੱਚ ਆ ਜਾਂਦਾ। ਕਾਹਦੇ ਵਿੱਚ ਆ ਜਾਂਦਾ ਜੀ? ਆਪਣੇ। ਹਾਂ, ਦੋ ਤਰ੍ਹਾਂ ਦੀ ਪਰਸਨੈਲਿਟੀ ਆ, ਇੱਕ ਇਨਰ, ਇੱਕ ਆਊਟਰ। ਇੱਕ ਇਨਰ ਹੈ, ਇੱਕ ਆਊਟਰ ਹੈ। ਆਊਟਰ ਤੇ ਇਨਰ ਦੇ ਵਿੱਚ ਬਹੁਤ ਵੱਡਾ ਡਿਫਰੈਂਸ ਹੈ। ਹਰ ਇੱਕ ਇਨਸਾਨ ਬਾਹਰੀ ਤੌਰ ਉੱਤੇ ਆਪਣੇ ਆਪ ਨੂੰ ਬਦਲਣ ਦੇ ਵਾਸਤੇ ਬਹੁਤ ਕਾਮਯਾਬ ਹੈ, ਉਹ ਬਦਲ ਸਕਦਾ ਆਪਣੇ ਆਪ ਨੂੰ। ਜੇ ਮੰਨ ਕੇ ਚੱਲੋ ਜਿੱਦਾਂ ਦਾ ਮੇਰਾ ਚਿਹਰਾ ਹੈ, ਅਗਰ ਇਹਨੂੰ ਮੈਂ ਹੋਰ ਖੂਬਸੂਰਤ ਦਿਖਾਉਣਾ ਤਾਂ ਮੇਕਅਪ ਕਰ ਲਓ, ਤਾਂ ਲੋਕ ਕੀ ਹੋ ਸਕਦੇ ਨੇ? ਖੂਬਸੂਰਤ ਦਿਖਣ ਲੱਗ ਜਾਂਦੇ ਨੇ। ਯੈਸ ਔਰ ਨੋ? ਠੀਕ ਹੈ। ਅਗਰ ਮੁੰਡੇ ਆ ਆਪਾਂ, ਮੇਰੇ ਵਰਗਾ ਕੋਈ ਚੰਗੀ ਪੱਗ ਬੰਨ੍ਹ ਸਕਦਾ, ਚੰਗੀ ਪੱਗ ਬੰਨ੍ਹ ਕੇ ਜਦੋਂ ਸਾਹਮਣੇ ਆ ਜਾਂਦਾ, ਪਰਸਨੈਲਿਟੀ ਦਾ ਕੀ ਪੈਂਦਾ? ਇੰਪ੍ਰੈਸ਼ਨ ਪੈਂਦਾ। ਯੈਸ ਔਰ ਨੋ? ਤੁਸੀਂ ਹੇਅਰ ਸਟਾਈਲ ਵਧੀਆ ਬਣਾ ਲੈਂਦੇ ਹੋ, ਕਿਉਂਕਿ ਇਹਦੇ ਤੇ ਕੋਈ ਜ਼ੋਰ ਨਹੀਂ ਲੱਗਦਾ। ਆਪਣੇ ਆਪ ਨੂੰ ਸਜਣ ਤੇ ਸਵਾਰਨ ਦੇ ਵਿੱਚ ਆਪਾਂ ਸ਼ੀਸ਼ੇ ਦੇ ਮੂਹਰੇ ਜਦੋਂ ਖੜਦੇ ਆ ਤਾਂ ਆਪਾਂ ਨੂੰ ਵੀ ਲੱਗਦਾ ਵੀ ਆਪਾਂ ਸੋਹਣੇ ਲੱਗੀਏ। ਯੈਸ ਔਰ ਨੋ? ਜਦੋਂ ਵੀ ਤੁਸੀਂ ਕਿਸੇ ਸ਼ਾਦੀ ਦੇ ਵਿੱਚ ਜਾਂਦੇ ਹੋ, ਵਿਆਹ ਦੇ ਵਿੱਚ ਜਾਂਦੇ ਹੋ, ਤਾਂ ਤੁਹਾਡੇ ਕੱਪੜੇ ਜਿਹੜੇ ਤੁਸੀਂ ਡੇਲੀ ਪਾਉਣੇ ਆ, ਜਾਂ ਤੁਸੀਂ ਨਾਰਮਲ ਕਿਸੇ ਵੈਸੇ ਕਿਸੇ ਭੋਗ ਤੇ ਪਾ ਲਏ ਜਾਂ ਕਿਸੇ ਦੋਸਤ ਮਿੱਤਰ ਨਾਲ ਚਲੇ ਗਏ ਉਹ ਪਾ ਲਏ, ਉਦਾਂ ਦੇ ਨਹੀਂ ਪਾਉਂਦੇ। ਆਪਾਂ ਸਪੈਸ਼ਲ ਕੋਈ ਨਾ ਕੋਈ ਸੂਟ ਡਿਜ਼ਾਈਨ ਕਰਵਾਉਣੇ ਆ ਜਦੋਂ ਕੋਈ ਸ਼ਾਦੀ ਤੇ ਜਾਣਾ ਹੁੰਦਾ। ਯੈਸ ਔਰ ਨੋ? ਕਿੰਨੇ ਲੋਕ ਇਦਾਂ ਕਰਦੇ ਆ? ਨਵੇਂ ਨਵੇਂ ਸੂਟ, ਜਦੋਂ ਵੀ ਕਿਸੇ ਵਿਆਹ ਤੇ ਜਾਣਾ, ਯਾਰ ਮੈਂ ਪੈਂਟ ਲੈਣੀ ਸੀ, ਯਾਰ ਮੈਂ ਸ਼ਰਟ ਲੈਣੀ ਹੈ, ਯਾਰ ਮੈਂ ਆਹ ਲੈ ਕੇ ਆਉਣਾ, ਮੇਰਾ ਮੇਕਅਪ ਦਾ ਸਮਾਨ ਮੁੱਕਿਆ ਪਿਆ, ਮੈਂ ਉਹ ਲੈ ਕੇ ਆਉਣਾ, ਹਨਾ? ਕਿੰਨੇ ਘਰ ਵਾਲਿਆਂ ਨੂੰ ਤੰਗ ਕਰਦੀਆਂ ਨੇ। ਯੈਸ ਔਰ ਨੋ? ਹੁਣ ਕਿਉਂਕਿ ਉਹ ਬਾਹਰੀ ਤੌਰ ਦੇ ਉੱਤੇ ਲੋਕਾਂ ਨੂੰ ਸੁੰਦਰ ਲੱਗੀਏ, ਲੋਕਾਂ ਨੂੰ ਦਿਖਾਈਏ, ਉਹ ਬਾਹਰੀ ਪਰਸਨੈਲਿਟੀ ਹੈ। ਤੁਹਾਡਾ ਬੋਲਣ ਦਾ, ਤੁਹਾਡਾ ਚੱਲਣ ਦਾ ਤਰੀਕਾ ਕਿੱਦਾਂ ਦਾ, ਤੁਹਾਡਾ ਬੈਠਣ ਦਾ ਤਰੀਕਾ ਕਿੱਦਾਂ ਦਾ, ਤੁਹਾਡਾ ਖਾਣ ਦਾ ਤਰੀਕਾ ਕਿੱਦਾਂ ਦਾ। ਯੈਸ ਔਰ ਨੋ? ਕਈ ਵਾਰ ਆਪਾਂ ਖਾ ਰਹੇ ਹੁੰਦੇ ਹਾਂ, ਆਪਣੀ ਮੰਮੀ ਆਪਾਂ ਨੂੰ ਕਹਿ ਰਹੀ ਹੁੰਦੀ ਹੈ, ਬੰਦਿਆਂ ਵਾਂਗੂ ਖਾ ਲਾ। ਯੈਸ ਔਰ ਨੋ? ਜਾਂ ਤਾਂ ਆਪਾਂ ਕੋਈ ਖਤਰਨਾਕ ਤਰੀਕੇ ਨਾਲ ਖਾ ਰਹੇ ਹੁੰਦੇ ਆ। ਯੈਸ ਔਰ ਨੋ? ਤਾਂ ਜਾਂ ਆਪਣੀ ਮੰਮੀ ਕਹਿ ਰਹੀ ਹੁੰਦੀ ਹੈ, ਪੁੱਤ ਚਮਚਾ ਲੈ ਲਾ, ਗਲ ਲਾ। ਕਈ ਵਾਰ ਐਂ ਵੀ ਬੋਲਦੀ ਹੈ। ਯੈਸ ਔਰ ਨੋ? ਉਹ ਇਦਾਂ ਕਿਉਂ ਬੋਲਦੀ ਹੈ? ਕਿਉਂਕਿ ਉਹ ਦੇਖਣ ਨੂੰ ਸੁੰਦਰ ਨਹੀਂ ਲੱਗਦਾ।
ਯੈਸ ਔਰ ਨੋ? ਅੱਛਾ, ਆਪਾਂ ਬਾਹਰਲੀ ਪਰਸਨੈਲਿਟੀ ਨੂੰ ਨਿਖਾਰਨ ਵਾਸਤੇ ਕੰਬੀਨੇਸ਼ਨ ਬਹੁਤ ਵਧੀਆ ਤਰੀਕੇ ਨਾਲ ਬਣਾਉਂਦੇ ਆ। ਪੱਗ ਮੇਰੇ ਵਰਗਾ ਦੇਖਦਾ ਵੀ ਆਹ ਪੱਗ ਇਦਾਂ ਦੀ ਬੰਨਣੀ ਹੋਣੀ ਚਾਹੀਦੀ ਹੈ ਔਰ ਇਹਦੇ ਨਾਲ ਬੈਲਟ ਮਿਲਣੀ ਚਾਹੀਦੀ ਹੈ, ਇਹਦੇ ਨਾਲ ਸ਼ੂਜ਼ ਵੀ ਮਿਲਣੇ ਚਾਹੀਦੇ, ਯੈਸ ਔਰ ਨੋ? ਔਰ ਪੈਂਟ ਸ਼ਰਟ ਦਾ ਕੀ ਬਣਨਾ ਚਾਹੀਦਾ? ਕੰਬੀਨੇਸ਼ਨ ਬਣਨਾ ਚਾਹੀਦਾ, ਯੈਸ ਔਰ ਨੋ? ਤੇ ਪੱਗ ਦਾ ਵੀ ਕੀ ਬਣਨਾ ਚਾਹੀਦਾ? ਅੱਛਾ, ਜਿਹੜੇ ਵਿਆਹੇ ਵਰੇ ਹੁੰਦੇ ਨੇ, ਉਹ ਕਾਹਦੇ ਨਾਲ ਕੰਬੀਨੇਸ਼ਨ ਕਰਦੇ ਆ? ਉਹ ਘਰ ਵਾਲੀ ਕਹਿੰਦੀ ਹੈ ਵੀ ਜਿੱਦਾਂ ਦੀ ਤੂੰ ਪੱਗ ਬੰਨੇਗਾ, ਮੈਂ ਉਹੋ ਜਿਹੀ ਚੁੰਨੀ ਲਊਂ। ਯੈਸ ਔਰ ਨੋ? ਜਿੱਦਾਂ ਦੀ ਤੂੰ ਪੈਂਟ ਸ਼ਰਟ ਪਾਏਗਾ, ਉਦਾਂ ਦਾ ਮੈਂ ਕੀ ਪਾਉਂਗਾ, ਤਾਂ ਕਿ ਦਿਖਾ ਸਕੀਏ ਵੀ ਅਸੀਂ ਦੋ ਆ, ਇਹ ਕਿਸੇ ਹੋਰ ਨਾਲ ਨਹੀਂ, ਇਹ ਮੇਰੇ ਨਾਲ ਹੀ ਹੈ। ਯੈਸ ਔਰ ਨੋ? ਇਹ ਬਾਹਰਲੀ ਪਰਸਨੈਲਿਟੀ ਹੈ, ਇਹਨੂੰ ਹਰ ਕੋਈ ਨਿਖਾਰ ਸਕਦਾ ਹੈ। ਔਰ ਆਪਾਂ ਨੂੰ ਬਹੁਤ ਬਾਹਰੋਂ ਸੋਹਣੇ ਸੋਹਣੇ ਲੱਗਣ ਵਾਸਤੇ, ਲਗਾਉਣ ਵਾਸਤੇ ਆਪਣੇ ਆਪ ਨੂੰ ਸੋਹਣਾ, ਆਪਾਂ ਬਹੁਤ ਸਾਰੇ ਤੰਤਰ ਮੰਤਰ, ਬਹੁਤ ਸਾਰੇ ਤਰੀਕੇ ਅਪਣਾਉਣੇ ਆ। ਬਣਾਉਣੇ ਆ ਕਿ ਨਹੀਂ ਬਣਾਉਣੇ? ਤੁਸੀਂ ਖਿਆਲ ਕਰੋ, ਊਂ ਤੁਸੀਂ ਕਿੱਦਾਂ ਦੇ ਬਣ ਕੇ ਆਉਣੇ, ਜਦੋਂ ਤੋਂ ਕੋਈ ABC ਤੇ ਜਾਣਾ ਹੁੰਦਾ ਹੈ, ਕੋਈ ਇਵੈਂਟ ਤੇ ਜਾਣਾ ਹੁੰਦਾ ਹੈ, ਉਸ ਟਾਈਮ ਰੂਮਾਂ ਦੇ ਵਿੱਚੋਂ ਕੱਢ ਕੱਢ ਕੇ ਲਿਆਉਣਾ ਪੈਂਦਾ ਵੀ ਆ ਜਾਓ ਭਾਈ ਸਾਹਿਬ, ਬੱਸ ਖੜੀ ਹੈ। ਯੈਸ ਔਰ ਨੋ? ਵੈਸੇ ਤਾਂ ਆਪਾਂ ਉਹੀ ਤੁਰ ਪੈਂਦੇ ਆ, ਪਰ ਜਦੋਂ ਕੋਈ ਵਿਆਹ ਸ਼ਾਦੀ ਹੁੰਦੀ ਹੈ, ਉਦੋਂ ਤੁਹਾਨੂੰ ਬੋਲ ਮਾਰ ਮਾਰ ਕੇ, "ਓਏ ਆ ਜਾਓ, ਬਰਾਤ ਚੱਲੀ ਜਾਂਦੀ ਆ, ਆ ਜਾਓ ਚੱਲੀਏ, ਆ ਜਾਓ ਚੱਲੀਏ, ਆ ਜਾਓ ਚੱਲੀਏ," ਏਦਾਂ ਹਾਕਾਂ ਮਾਰਨੀਆਂ ਪੈਂਦੀਆਂ ਨੇ। ਯੈਸ ਔਰ ਨੋ? ਕਿਉਂਕਿ ਆਪਾਂ ਨੂੰ ਲੱਗਦਾ ਆਪਾਂ ਸੋਹਣੇ ਲੱਗੀਏ, ਆਪਾਂ ਸੋਹਣੇ ਲੱਗੀਏ। ਕੋਈ ਏਦਾਂ ਦੱਸ ਸਕਦਾ ਵੀ ਇਹ ਸੋਹਣੇ ਲਗਾਉਣ ਦਾ ਕਾਰਨ ਕੀ ਹੋ ਸਕਦਾ ਹੈ? ਕੌਨਫੀਡੈਂਸ ਆਉਂਦਾ ਆਪਣੇ ਆਪ ਨੂੰ ਵਧੀਆ ਦੇਖ ਕੇ, ਜਾਂ ਕਈ ਲੋਕਾਂ ਦੇ ਅੰਦਰ ਦਿਖਾਵਾ ਕਰਨ ਦੀ ਆਦਤ ਹੈ ਵੀ ਅਸੀਂ ਸੋਹਣੇ ਲੱਗਾਂਗੇ ਤਾਂ ਲੋਕ ਕਹਿਣਗੇ ਅਮੀਰ ਘਰ ਚੋਂ ਹੈ। ਯੈਸ ਔਰ ਨੋ? ਔਰ ਇਹ ਚੱਕਰਾਂ ਦੇ ਵਿੱਚ ਕਈ ਮੇਰੇ ਤੇਰੇ ਵਰਗੇ ਇਦਾਂ ਦੇ ਹੁੰਦੇ ਆ ਜਿਹੜੇ ਇੰਨੇ ਮਹਿੰਗੀਆਂ ਚੀਜ਼ਾਂ ਅਫੋਰਡ ਨਹੀਂ ਕਰਦੇ, ਤਾਂ ਕਈ ਵਿਆਹਾਂ ਦੇ ਵਿੱਚ ਇਹੀ ਸੋਚ ਕੇ ਨਹੀਂ ਜਾਂਦੇ, ਯਾਰ ਮੇਰੇ ਕੱਪੜੇ ਚੱਜ ਦੇ ਨਹੀਂ ਹੈਗੇ, ਯਾਰ ਮੈਂ ਕੀ ਕਰਾਂ ਯਾਰ ਜਾ ਕੇ ਉੱਥੇ, ਉੱਥੇ ਵਧੀਆ ਵਧੀਆ ਲੋਕ ਆਉਣਗੇ, ਸਾਰੇ ਮੇਰੇ ਤੇ ਹੱਸਣਗੇ। ਯੈਸ ਔਰ ਨੋ? ਤਾਂ ਜਿਸ ਕਰਕੇ ਆਪਣਾ ਕੌਨਫੀਡੈਂਸ ਕੀ ਹੋ ਜਾਂਦਾ ਹੈ? ਆਪਾਂ ਆਪਣੇ ਆਪ ਨੂੰ ਕਈ ਵਾਰ ਬਾਹਰੀ ਤੌਰ ਤੇ ਲੋਕਾਂ ਨਾਲ ਕੰਪੈਰੀਜ਼ਨ ਕਰਨਾ ਸ਼ੁਰੂ ਕਰ ਦਿੰਦੇ ਹਾਂ, ਜਿਹੜਾ ਕੀ ਹੈ ਤੁਹਾਡੀ ਇੱਕ ਮੌਤ ਦਾ ਕਾਰਨ ਬਣ ਜਾਂਦਾ, ਇੰਟਰਨਲੀ ਮੌਤ ਦਾ। ਅੰਦਰੂਨੀ ਤੌਰ ਤੇ ਆਪਾਂ ਡਰ ਜਾਂਦੇ ਹਾਂ, ਅੰਦਰੂਨੀ ਤੌਰ ਤੇ ਆਪਾਂ ਹਾਰ ਜਾਂਦੇ ਹਾਂ ਲੋਕਾਂ ਨੂੰ ਦੇਖ ਕੇ। ਯੈਸ ਔਰ ਨੋ? ਪਰ ਇੰਟਰਨਲੀ ਤੁਸੀਂ ਬਾਹਰੋਂ ਬਦਲੋ ਚਾਹੇ ਨਾ ਬਦਲੋ, ਪਰ ਜਿਹੜਾ ਮੇਨ ਗੱਡੀ ਦਾ ਇੰਜਣ ਹੈ, ਅਗਰ ਇਹੀ ਚੱਜ ਦਾ ਨਹੀਂ ਹੈਗਾ, ਬਾਡੀ ਕੀ ਕਰੂਗੀ? ਯੈਸ ਔਰ ਨੋ? ਫਰਾਰੀ ਗੱਡੀ ਹੋਵੇ, ਪੂਰੇ ਲਾਏ ਪਾਏ ਹੋਣ, ਚਮਕੀਲੇ, ਪੂਰੇ ਪਾਲਸ਼ ਪੂਲਸ਼ ਮਾਰੀ ਹੋਵੇ ਤੇ ਇੰਜਣ ਨਾ ਹੋਵੇ, ਕਿਹਨੂੰ ਪਸੰਦ ਹੈ ਇਦਾਂ ਦੀ ਗੱਡੀ? ਫਿਰ ਆਪਾਂ ਵੀ ਤਾਂ ਫਰਾਰੀ ਵਰਗੇ ਬਾਹਰੋਂ ਬਾਹਰੋਂ ਤਾਂ ਚੰਗੇ ਬਣ ਗਏ, ਪਾਲਸ਼ਾਂ ਪੂਲਸ਼ਾਂ ਚੰਗੀਆਂ ਮਾਰੀਆਂ, ਮੇਰੇ ਵਰਗਾ ਐ ਪੇਚ ਲਾ ਕੇ ਆਇਆ, ਐ ਦਾੜ੍ਹੀ ਚਿਪਕਾ ਕੇ ਆਇਆ, ਤਾਂ ਕਿ ਮੈਂ ਲੋਕਾਂ ਨੂੰ ਸੋਹਣਾ ਲੱਗਾਂ। ਇਹ ਬਾਹਰੋਂ ਸੋਹਣਾ ਲੱਗਣਾ ਮਾੜੀ ਗੱਲ ਨਹੀਂ ਹੈ, ਲੱਗਣਾ ਚਾਹੀਦਾ ਹੈ। ਪਰ ਜ਼ਿਆਦਾਤਰ ਫੋਕਸ ਕਿੱਥੇ ਹੋ ਗਿਆ ਆਪਣਾ?
ਬਸ ਫਿਰ ਤਾਂ ਹੀ ਤਾਂ ਪੱਗਾਂ ਤੇ 2-2 ਘੰਟੇ ਲੱਗ ਜਾਂਦੇ ਆ। ਯੈਸ ਔਰ ਨੋ? ਦੋ ਦੋ ਚਾਰ ਚਾਰ ਵਾਰੀ ਉਧੇੜ ਕੇ ਮੇਰੇ ਵਰਗਾ ਬਣਾਉਂਦਾ ਹੈਗਾ ਵੀ ਯਾਰ, ਕੁਝ ਫੱਕਰ ਬੰਦੇ ਹੁੰਦੇ ਆ, ਕਹਿੰਦੇ ਯਾਰ ਪੱਗ ਨੂੰ ਕਿਹਨੇ ਦੇਖਣਾ ਹੈ, ਬੰਦਾ ਦੇਖਣਾ ਆਪਾਂ। ਯੈਸ ਔਰ ਨੋ? ਤਾਂ ਜਦੋਂ ਆਪਾਂ ਜ਼ਿਆਦਾ ਸੰਵਰ ਰਹੇ ਹੁੰਦੇ ਤਾਂ ਆਪਣੀ ਮੰਮੀ ਕਈ ਵਾਰ ਕਹਿੰਦੀ ਹੁੰਦੀ ਹੈ, ਜਦੋਂ ਵਿਆਹ ਤੇ ਜਾਣਾ ਹੁੰਦਾ, ਤੈਨੂੰ ਕਿਹਨੇ ਦੇਖਣਾ, ਤੇਰੇ ਵਰਗੇ 36 ਹੋਣਗੇ ਉੱਥੇ, ਦੇਖਣਾ ਕਿਹਨੂੰ ਹੈ? ਵਿਆਹ ਵਾਲੇ ਨੂੰ ਦੇਖਣਾ। ਯੈਸ ਔਰ ਨੋ? ਤੂੰ ਹੀ ਫਾਲਤੂ ਦੇ ਖਰਚੇ ਕਰੀ ਜਾਂਦਾ। ਯੈਸ ਔਰ ਨੋ? ਪਰ ਆਪਾਂ ਨੂੰ ਬਾਹਰੋਂ ਦੁੱਖ ਚੰਗਾ ਬਣਨ ਦਾ, ਸੋਹਣਾ ਬਣਨ ਦਾ ਚਾਅ ਹੁੰਦਾ ਹੈ। ਯੈਸ ਔਰ ਨੋ? ਤਾਂ ਤੁਸੀਂ ਇੱਕ ਲਾਈਨ ਸੁਣੀ ਹੈ, "First impression is the", ਔਰ ਬਹੁਤ ਸਾਰੇ ਲੋਕ ਬਾਹਰੀ ਤੌਰ ਉੱਤੇ ਆਪਣੀ ਪਰਸਨੈਲਿਟੀ ਦਾ ਪ੍ਰਭਾਵ ਤਾਂ ਪਾ ਲੈਂਦੇ ਨੇ, ਪਰ ਜਦੋਂ ਇੰਟਰਨਲ ਬਿਊਟੀ ਚੈੱਕ ਕਰਨੀ ਹੈ ਤਾਂ ਉਸ ਬੰਦੇ ਨਾਲ ਸਮਾਂ ਬਿਤਾ ਕੇ ਪਤਾ ਲੱਗਦਾ ਤੁਹਾਨੂੰ ਵੀ ਅੰਦਰੋਂ ਕਿੱਦਾਂ ਦਾ ਬੰਦਾ। ਯੈਸ ਔਰ ਨੋ? ਸਮਝ ਆ ਰਹੀ ਹੈ ਕਿ ਨਹੀਂ ਆ ਰਹੀ? ਬਾਹਰੋਂ ਤਾਂ ਸਾਰੇ ਚੰਗੇ ਬਣ ਜਾਣਗੇ, ਪਾਲਸ਼ਾਂ ਪੂਲਸ਼ਾਂ ਚੰਗੀਆਂ ਮਾਰਦੇ। ਹੁਣ ਸਾਰੇ ਗੋਰੇ ਚਿੱਟੇ ਬੈਠੇ ਹੋ ਤੁਸੀਂ, ਕਿਹਨੂੰ ਮਾੜਾ ਕਹੀਏ? ਬਾਹਰੋਂ ਕਿਹਦੇ ਮੱਥੇ ਤੇ ਲਿਖਿਆ ਹੋਇਆ ਵੀ ਮੈਂ ਚੋਰ ਹਾਂ? ਪਰ ਜਦੋਂ ਮੈਂ 500 ਰੁਪਏ ਕਿਸੇ ਦਾ ਕੱਢ ਲੈਣਾ, ਉਹ ਕਿੱਥੋਂ ਤਿਆਰ ਹੁੰਦਾ? ਤੁਸੀਂ ਦੇਖਿਆ ਹੋਣਾ ਵੀ ਜਿੰਨੇ ਵੀ ਆਪਾਂ ਗਲਤ ਕੰਮ ਕਰਨ ਵਾਲੇ, ਇਹਨਾਂ ਕੋਲੇ ਫਾਰਚੂਨਰਾਂ ਨੇ, ਫਰਾਰੀਆਂ ਨੇ ਇਹਨਾਂ ਕੋਲੇ, ਸਕਾਰਪੀਓ ਇਹਨਾਂ ਕੋਲੇ। ਕਿਉਂ? ਉਹਨਾਂ ਨੂੰ ਪਤਾ ਵੀ ਇਹਨਾਂ ਨੇ ਮਿੰਟੋ ਮਿੰਟ ਇਹ ਚੀਜ਼ਾਂ ਕਰਕੇ ਗੁਜ਼ਰਨਾ ਹੁੰਦਾ ਉੱਥੋਂ। ਯੈਸ ਔਰ ਨੋ? ਇਸ ਕਰਕੇ ਉਹ ਤੇਜ਼ ਚੀਜ਼ਾਂ ਆਪਣੇ ਕੋਲੇ ਰੱਖਦੇ ਆ। ਐਂ ਤਾਂ ਬਾਹਰੋਂ ਬਹੁਤ ਸੋਹਣੇ ਆ। ਆਪਾਂ ਬਾਹਰੋਂ ਬੰਦੇ ਨੂੰ ਚੈੱਕ ਕਰ ਲੈਂਦੇ ਆ ਔਰ ਬਾਹਰੋਂ ਪ੍ਰਭਾਵ ਕਬੂਲ ਵੀ ਲੈਂਦੇ ਆ। ਯੈਸ ਔਰ ਨੋ? ਅੱਛਾ, ਤੁਸੀਂ ਵੀ ਕਿਹੜੇ ਬੰਦੇ ਨੂੰ ਕਾਮਯਾਬ ਮੰਨਦੇ ਹੋ? ਜਿਹਦੇ ਕੋਲ ਬਹੁਤ ਵਧੀਆ ਘਰ ਹੈ, ਬਹੁਤ ਵਧੀਆ ਗੱਡੀ, ਚੰਗੇ ਕੱਪੜੇ ਪਾਏ ਹੋਏ ਆ, ਬੂਟਡ ਸ਼ੂਟਡ ਪਾ ਕੇ ਆਇਆ, ਚੰਗਾ ਬਲੇਜ਼ਰ ਪਾਇਆ ਹੋਇਆ ਉਹਨੇ, ਤਾਂ ਉਹਨੂੰ ਆਪਾਂ ਕੀ ਮੰਨ ਲੈਂਦੇ ਆ? ਆਹ ਬੰਦੇ ਦੀ ਪਰਸਨੈਲਿਟੀ ਚੰਗੀ ਆ। ਅੱਛਾ, ਜਿਹੜਾ ਨਾਰਮਲ ਜਿਹਾ ਬੰਦਾ ਹੁੰਦਾ, ਕਈ ਵਾਰ ਉਹਦੀ ਸੋਚ ਨਹੀਂ ਤੁਸੀਂ ਦੇਖੀ ਕਿੱਦਾਂ ਦੀ ਆ, ਪਰ ਉਹ ਕੱਪੜੇ ਨਾਰਮਲ ਜਿਹੇ ਪਾ ਕੇ ਆਉਂਦਾ ਹੈਗਾ, ਤਾਂ ਆਪਾਂ ਨੂੰ ਐਂ ਲੱਗਦਾ ਰਾਹ ਕੋਈ ਬੰਦਾ ਹੈ। ਪਰ ਜਦੋਂ ਉਸ ਬੰਦੇ ਦੀ ਅਹਿਮੀਅਤ ਪਤਾ ਲੱਗਦੀ ਹੈ ਲੋਕਾਂ ਦੇ ਵਿੱਚ, ਉਦੋਂ ਪਰਸਨੈਲਿਟੀ ਦਾ ਪਤਾ ਲੱਗਦਾ ਵੀ ਇਹ ਬੰਦਾ ਕੀ ਆਈਟਮ ਹੈ, ਕਿੱਦਾਂ ਦੀ ਚੀਜ਼ ਹੈ ਇਹ। ਕੱਪੜੇ ਨਾਰਮਲ ਪਾਏ ਨੇ। ਗੁਰੂ ਨਾਨਕ ਦੇਵ ਜੀ ਜਦੋਂ ਵੀ ਘਰੋਂ ਨਿਕਲਦੇ ਸੀ ਬਾਹਰ, ਕੱਪੜੇ ਉਹਦੇ ਸੂਟਡ ਬੂਟਡ ਥੋੜੇ ਹੁੰਦੇ ਸੀ। ਜਦੋਂ ਵੀ ਉਹਨਾਂ ਦਾ ਕੋਈ ਸੰਗ ਕਰਦਾ ਸੀ ਤਾਂ ਸੱਜਣ ਠੱਗ ਵੀ ਸੱਜਣ ਬਣ ਗਿਆ। ਆਪਾਂ ਲੋਕ ਅੱਜ ਵੀ ਸੱਜਣ ਠੱਗ ਨੂੰ ਸੱਜਣ ਠੱਗ ਹੀ ਕਹੀ ਜਾਂਦੇ ਆ। ਉਹ ਬਈ ਸੱਜਣ ਬਣ ਗਿਆ ਸੀ, ਜਦੋਂ ਮਿਲਿਆ ਚੇਂਜ ਹੋ ਗਿਆ ਇੰਟਰਨਲੀ ਤੌਰ ਉੱਤੇ। Yes or no? Yes. Yes or no? ਸਮਝ ਆ ਰਹੀ ਹੈ ਕਿ ਨਹੀਂ ਆ ਰਹੀ? ਇੰਟਰਨਲੀ ਤੌਰ ਤੇ ਚੇਂਜ ਕਿਵੇਂ ਹੋਇਆ? ਜਦੋਂ ਮਹਾਰਾਜ ਨੇ ਆਪਣੀ ਗੁਰਬਾਣੀ ਸੁਣਾਈ ਉਹਨੂੰ ਵੀ ਭਾਈ ਸਾਹਿਬ, ਆਹ ਗਲਤ ਕੰਮ ਹੈ।
ਉਹਨੂੰ ਕਿਉਂ ਨਹੀਂ ਮਾਰਿਆ? ਗੁਰੂ ਨਾਨਕ ਦੇਵ ਜੀ ਨੂੰ ਦੇਖ ਕੇ ਬਦਲ ਕਿਉਂ ਗਿਆ? ਉਹਨੂੰ ਸੁਣ ਕੇ ਬਦਲ ਕਿਉਂ ਗਿਆ? ਇੱਕ ਚੋਰ ਦੀ ਬਿਰਤੀ ਵਾਲਾ ਆਦਮੀ ਸੀ, ਭੂਮੀਆ ਚੋਰ ਬਾਰੇ ਸੁਣਿਆ ਹੋਣਾ ਤੁਸੀਂ। ਜਦੋਂ ਗੁਰੂ ਨਾਨਕ ਦੇਵ ਜੀ ਨੂੰ ਉਹ ਮਿਲਿਆ, ਉਹ ਚੋਰ ਨਹੀਂ ਰਹਿ ਗਿਆ, ਚੇਂਜ ਹੋ ਗਿਆ, ਕਿਉਂਕਿ ਉਹਨੇ ਅੰਦਰੋਂ ਆਪਣੇ ਆਪ ਨੂੰ ਸਵਾਰ ਲਿਆ, ਆਪਣੇ ਆਪ ਨੂੰ ਚੇਂਜ ਕਰ ਲਿਆ। ਯੈਸ ਔਰ ਨੋ? ਤਾਂ ਆਪਣਾ ਦਿਲ ਕਿੱਦਾਂ ਦਾ ਹੈ, ਦਿਮਾਗ ਕਿੱਦਾਂ ਦਾ ਹੈ, ਆਪਣੇ ਇਮੋਸ਼ਨ ਕਿੱਦਾਂ ਦੇ ਆ, ਆਪਣੀ ਕਿੱਦਾਂ ਦੀ ਸੋਚ ਕਿੱਦਾਂ ਦੀ ਹੈ, ਇਹ ਸਾਰੀ ਦੀ ਸਾਰੀਆਂ ਆਪਣੀ ਇਨਰ ਪਰਸਨੈਲਿਟੀ ਦੇ ਵਿੱਚ ਆਉਂਦੀ ਹੈ। ਔਰ ਬੰਦੇ ਦੀ ਵੈਲਿਊ ਉਦੋਂ ਬਣਦੀ ਹੈ ਦੋਸਤੋ, ਜਦੋਂ ਉਹ ਬੰਦਾ ਅੰਦਰੋਂ ਚੰਗਾ ਬਣੇਗਾ।